ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਸਾਰੇ ਹੀ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਔਰ ਅਸੀਂ ਇਸ ਟਾਈਮ ਖੋਜੇਵਾਲਾ ਚਰਚ ਦੇ ਵਿੱਚ ਖੜੇ ਆ, ਦਾ ਓਪਨ ਡੋਰ ਚਰਚ ਖੋਜੇਵਾਲਾ ਤੋਂ। ਸਾਰੀ ਮਸੀਹ ਸੰਗਤ ਨਾਲ ਖੜੀ ਆ ਤੇ ਸਾਰੀ ਮਸੀਹ ਸੰਗਤ ਨੂੰ ਬੇਨਤੀ ਹੈ ਜੀ, ਇੱਥੇ ਖੋਜੇਵਾਲਾ ਚਰਚ ਦੇ ਵਿੱਚ ਈਸਟਰ ਦਾ ਪ੍ਰੋਗਰਾਮ ਜਿਹੜਾ ਬੜੀ ਸ਼ਰਧਾ ਪੂਰਵਕ ਜਿਹੜਾ ਮਨਾਇਆ ਜਾ ਰਿਹਾ। ਸੋ ਬੇਨਤੀ ਕਰਦੇ ਸਾਰੀ ਸੰਗਤ ਨੂੰ ਕਿ ਉਨੱਤੀ ਇਕੱਤੀ ਤਰੀਕ ਨੂੰ ਪ੍ਰਭੂ ਦੀ ਹਜ਼ੂਰੀ ਵਿੱਚ ਆਓ। ਜਿਹੜਾ ਈਸਟਰ ਦਾ ਤਿਉਹਾਰ ਹੈ, ਉਹ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਪੂਰੀ ਦੁਨੀਆ ਦੇ ਵਿੱਚ। ਤੇ ਓਪਨ ਡੋਰ ਚਰਚ ਖੋਜੇਵਾਲਾ ਆਪ ਸਭ ਨੂੰ ਤੇ ਬੇਨਤੀ ਕਰਦੇ ਕਿ ਤੁਸੀਂ ਸਾਰੇ ਜਣੇ ਹੁਮ ਹਮਾ ਕੇ ਪਰਮੇਸ਼ਰ ਦੀ ਹਜ਼ੂਰੀ ਵਿੱਚ ਆਓ ਤਾਂ ਆਪਣੀਆਂ ਬਰਕਤਾਂ ਨੂੰ ਇਸ ਜਗ੍ਹਾ ਤੋਂ ਲੈ ਕੇ ਜਾਓ। ਖੁਦਾ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰੀ ਬਰਕਤ ਦੇਵੇ। ਸਾਰਿਆਂ ਨੂੰ ਜੈ ਮਸੀਹ ਦੀ। God bless you. ਆਮੀਨ।
ਸਾਰੇ ਭੈਣਾਂ ਭਰਾਵਾਂ ਨੂੰ ਜੈ ਮਸੀਹ ਦੀ। ਮੈਂ ਤੁਹਾਨੂੰ ਸੱਦਾ ਪੱਤਰ ਪਰਮੇਸ਼ਰ ਜੀ ਦੇ ਵੱਲੋਂ ਦਿੰਦੀ ਹਾਂ ਕਿ ਅਠਾਈ, ਉਨੱਤੀ ਤੇ ਇਕੱਤੀ ਤਰੀਕ ਨੂੰ ਪਰਮੇਸ਼ਰ ਦੇ ਘਰ ਖੋਜੇਵਾਲਾ ਭਵਨ ਦੇ ਵਿੱਚ ਈਸਟਰ ਤੇ ਗੁੱਡ ਫਰਾਈਡੇ ਦੇ ਪਰਮੇਸ਼ਰ ਦੀਆਂ ਅ, ਈਸਟਰ ਮਨਾਣਾ ਮਨਾਇਆ ਜਾ ਰਿਹਾ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਪਰਮੇਸ਼ਰ ਦੇ ਨਾਮ ਦੇ ਵਿੱਚ ਸੱਦਾ ਪੱਤਰ ਦਿੰਦੀ ਹਾਂ ਕਿ ਤੁਸੀਂ ਪਰਮੇਸ਼ਰ ਦੇ ਘਰ ਵਿੱਚ ਆ ਕੇ ਵੱਡੀਆਂ ਵੱਡੀਆਂ ਬਰਕਤਾਂ ਨੂੰ ਹਾਸਲ ਕਰੋ ਤੇ ਪ੍ਰਭੂ ਤੁਹਾਨੂੰ ਬਹੁਤ ਬਰਕਤ ਦੇਣ ਯਿਸੂ ਮਸੀਹ ਦੇ ਨਾਮ 'ਚ। ਆਮੀਨ। ਜੈ ਮਸੀਹ ਦੀ।
ਸਾਰੇ ਭੈਣ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਅਸੀਂ ਸਭ ਨੂੰ ਸੱਦਾ ਦਿੰਦੇ ਹਾਂ ਕਿ ਅਠਾਈ, ਉਨੱਤੀ ਤੇ ਇਕੱਤੀ ਤਰੀਕ ਨੂੰ ਖੋਜੇਵਾਲਾ ਚਰਚ ਵਿੱਚ ਗੁੱਡ ਫਰਾਈਡੇ ਈਸਟ ਈਸਟਰ ਦਾ ਪ੍ਰੋਗਰਾਮ ਹੋ ਰਿਹਾ ਹੈ। ਆਪ ਸਭ ਆਓ ਅਤੇ ਪ੍ਰਭੂ ਦੀਆਂ ਬਰਕਤਾਂ ਨੂੰ ਹਾਸਲ ਕਰੋ।